ਇਹ ਉਹਨਾਂ ਦੀ ਬਖਸ਼ਿਸ਼ ਸੀ, ਜਿਹਨੇ ਗੁਰੂ ਨਾਨਕ ਸਾਹਿਬ ਨੇ ਕਿਹਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਮੈਂ ਸਮਝਦੀ ਹਾਂ ਕਿ ਜੇ ਅੱਜ ਕੋਈ ਅਮੀਰ ਖੜਾ ਹੋਇਆ ਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਕਦੀ ਕਾਗਜ਼ ਵਾਪਸ ਨਾ ਲੈ ਸਕਦਾ। ਇੱਕ ਐਗਜ਼ਾਮਪਲ ਹੈ, ਸਾਡਾ ਵਲਟੋਹਾ ਸਾਹਿਬ ਲੜ ਰਹੇ ਸੀ ਚੋਣ ਤਰਨ ਤਾਰਨ ਤੋਂ, ਵਲਟੋਹੇ ਤੋਂ, ਖਡੂਰ ਸਾਹਿਬ ਹਲਕੇ ਤੋਂ। ਸਾਰਾ ਪੰਜਾਬ ਜ਼ੋਰ ਲਾ ਕੇ ਬਹਿ ਗਿਆ ਕਿ ਵਾਪਸ ਕਰ ਲਓ। ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਕਿੱਦਾਂ ਵਾਪਸ ਕੀਤਾ ਜਾ ਸਕਦਾ? ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਇਹਨੂੰ ਬਿਠਾ ਦਿਓ, ਦੋ ਪੰਥਕ ਉਮੀਦਵਾਰ ਖੜ੍ਹੇ ਆ, ਤਿੰਨ। ਚਲੋ ਅਸੀਂ ਵੀ ਕਹਿੰਦੇ ਸੀ ਵੀ ਪਾਰਟੀ ਦਾ ਉਮੀਦਵਾਰ ਨਹੀਂ ਬਹਿਣਾ ਚਾਹੀਦਾ। ਇੱਕ ਅਸੀਂ ਸੀ ਬਾਦਲ ਸਾਹਿਬ ਨੂੰ ਕਿਹਾ ਕਿ ਬਿਠਾਓ ਨਾ, ਪਰ ਉਹਨੂੰ ਚੋਣ ਲੜਨ ਦੀ ਜਿਹੜੀ ਇਜਾਜ਼ਤ ਦਿੱਤੀ ਹੈ ਉਹਦੇ ਖਿਲਾਫ ਨਾ ਬੋਲੋ, ਆਪਣੇ ਆਪ ਹੀ ਜਿਹਨੂੰ ਲੋਕਾਂ ਨੇ ਵੋਟ ਪਾਉਣੀ ਪਾਓ। ਪਰ ਉੱਥੇ ਤੇ ਕੈਂਡੀਡੇਟ ਵਾਪਸ ਨਹੀਂ ਲਿਆ, ਕਿਉਂਕਿ ਵਲਟੋਹਾ ਸਾਹਿਬ ਦੀ ਡਾਂਗ ਤਕੜੀ ਸੀ। ਵਲਟੋਹਾ ਸਾਹਿਬ ਦੇ ਸਿਆਸੀ ਤੌਰ ਦੇ ਉੱਤੇ ਉਹਨਾਂ ਕੋਲ ਵੱਡੀ ਮਾਇਆ ਹੋ ਸਕਦੀ ਹੈ, ਅਮੀਰੀ ਹੋ ਸਕਦੀ ਹੈ, ਉਦੋਂ ਤੇ ਨਹੀਂ ਇਹਨਾਂ ਨੇ ਕੀਤਾ। ਉਹਦੇ ਬਦਲੇ 'ਚ ਉਹਦੇ ਕਹਿਣ ਦੇ ਉੱਤੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ, ਜਿਹੜਾ ਮੰਤਰੀ ਰਹੇ ਹੋਣ ਤਾਂ ਵੱਡਾ ਘਰਾਣੇ ਦਾ ਉਹ ਸ਼ਖਸੀਅਤ ਹੋਵੇ, ਸਰਦਾਰ ਪ੍ਰਤਾਪ ਸਿੰਘ ਜੀ ਕੈਰੋਂ ਵਰਗੇ ਇੱਥੇ ਮੁੱਖ ਮੰਤਰੀ ਰਹੇ ਹੋਣ, ਉਹਦਾ ਪਿਤਾ ਸੁਰਿੰਦਰ ਸਿੰਘ ਕੈਰੋਂ MP ਰਹੇ ਹੋਣ, ਔਰ ਉਹ ਆਪ ਕਿੰਨੀ ਵਾਰੀ ਮਿਨਿਸਟਰ ਬਣੇ ਹੈ, ਉਸ ਸ਼ਖਸੀਅਤ ਨੂੰ ਘਰ ਵਿੱਚ ਬਿਠਾਤਾ ਸਿਰਫ ਇਸ ਕਰਕੇ ਕਿ ਤੂੰ ਇਹ ਕਿਉਂ ਕਹਿੰਦੇ ਹੋ ਕਿ ਤੁਸੀਂ ਜੇ ਕੈਂਡੀਡੇਟ ਵਾਪਸ ਲਓ। ਜੇ ਉਹਨੇ ਕਹਿ ਦਿੱਤਾ ਸੀਗਾ ਨਹੀਂ ਬਿਠਾਇਆ, ਹੁਣ ਕਿਹਾ ਕਿਹਨੇ ਤੁਹਾਨੂੰ, ਕਿਹਾ ਕਿਹਨੇ ਹੈ? ਤੁਹਾਨੂੰ ਅੱਜ ਨਹੀਂ ਪਤਾ ਕਿ 104 ਸਾਲ ਦੀ ਪਾਰਟੀ ਪੁਰਾਣੀ ਹੈ ਔਰ ਸਭ ਤੋਂ ਵੱਡੀ ਪਾਰਟੀ ਹੈ। ਮੈਨੂੰ ਤਾਂ ਕੱਲ੍ਹ ਵੀ ਬੜਾ ਦੁੱਖ ਲੱਗਾ ਜਦੋਂ ਬੀਬਾ ਹਰਸਿਮਰਤ ਕਹਿ ਰਹੀ ਸੀ ਪਾਰਲੀਮੈਂਟ ਦੇ ਵਿੱਚ, ਛੋਟਾ ਜਿਹਾ ਪੰਜਾਬ, ਛੋਟੀ ਜਿਹੀ ਪਾਰਟੀ। ਕਿਉਂ? ਸਾਡਾ ਤਾਂ ਇਤਿਹਾਸ ਹੀ ਗੌਰਵਮਈ ਹੈ। ਇਹ ਤੇ ਅਣਖ ਤੇ ਗੈਰਤ ਦੇ ਵਿੱਚੋਂ ਨਿਕਲਿਆ ਹੋਇਆ ਇਤਿਹਾਸ ਹੈ, ਇਹ ਤੇ ਲਹੂ ਭਿੱਜਾ ਇਤਿਹਾਸ ਹੈ, ਇਹ ਤੇ ਸਾਡੇ ਬਜ਼ੁਰਗਾਂ ਦੇ ਸੀਨੇ ਦੀ ਮਿੱਝ ਦੀ ਖੁਰਾਕ ਖਾ ਕੇ ਪਲਿਆ ਹੋਇਆ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਨਹੀਂ ਗਲੀਆਂ 'ਚ ਨਿਕਲਿਆ ਹੋਵੇ, ਇਹ ਨਹੀਂ ਕਿਸੇ ਚੌਂਕਾਂ ਵਿੱਚੋਂ ਕਿਸੇ, ਜਿੱਦਾਂ ਕੇਜਰੀਵਾਲ ਨੇ ਕੱਢੀ ਆਪਣੀ ਪਾਰਟੀ ਉਹਦੇ ਵਿੱਚੋਂ, ਧਰਨਿਆਂ ਵਿੱਚੋਂ ਇਹ ਨਿਕਲੀ ਹੈ ਪਾਰਟੀ, ਆਪਣੇ ਖੂਨ ਦੇ ਕੇ, ਆਪਣੇ ਸਰੀਰ ਵਾਰ ਕੇ, ਆਪਣੀਆਂ ਕੁਰਬਾਨੀਆਂ ਦੇ ਕੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੱਖਾਂ ਨੇ ਸਿਰਜੀ ਪਾਰਟੀ ਹੈ। ਇਹਨੂੰ ਜੇ ਕੋਈ ਆਂਚ ਆਵੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੇ ਰਲ ਕੇ, ਭਾਵੇਂ ਵੋਟਾਂ ਸਾਡੀਆਂ 20,000 ਨਿਕਲਣ, ਭਾਵੇਂ 15,000 ਨਿਕਲਣ, ਭਾਵੇਂ 30,000 ਨਿਕਲਣ, ਭਾਵੇਂ 10,000 ਨਿਕਲਣ, ਲੇਕਿਨ ਅਸੀਂ ਇੱਥੋਂ ਕਦੀ ਪੈਰ ਪਿੱਛੇ ਨਹੀਂ ਪੱਟਾਂਗੇ। ਅਸੀਂ ਬੀਬੀ ਸੁਰਜੀਤ ਕੌਰ ਦੇ ਪਰਿਵਾਰ ਦੇ ਨਾਲ ਹੈ ਔਰ ਸੁਰਜੀਤ ਕੌਰ ਨੂੰ ਬੇਨਤੀ ਹੈ, ਤੂੰ ਚਿੰਤਾ ਨਹੀਂ ਕਰਨੀ, ਬਸ ਘਰ ਘਰ ਜਾ ਕੇ ਵੋਟਾਂ ਮੰਗੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਦਿਨ ਰਾਤ ਅਸੀਂ ਤੁਹਾਡੀ ਪਹਿਰੇਦਾਰੀ ਕਰਾਂਗੇ। ਸਾਰੇ ਅਸੀਂ ਜਿਹੜੇ ਬੈਠੇ ਆ, ਸਰਦਾਰ ਮਹਿੰਦਰ ਸਿੰਘ ਜੀ ਹੁਸੈਨਪੁਰੀ ਬੈਠੇ ਨੇ, ਬਡਾਲਾ ਸਾਹਿਬ, ਸਰਦਾਰ ਸਰਵਣ ਸਿੰਘ ਫਿਲੌਰ ਸਾਹਿਬ। ਹੁਣ ਤੁਹਾਨੂੰ ਇਹ ਕੁਝ ਵਿਚਾਰ ਇਹ ਕਰਨਗੇ, ਕਿਉਂਕਿ ਸਾਰਾ ਸਮਾਂ ਮੈਂ ਲਾ ਲਿਆ, ਲੰਬਾ ਸਮਾਂ ਲੱਗੇਗਾ। ਸਾਨੂੰ ਆਸ ਹੈ ਕਿ ਅੱਜ ਲੋਕ ਸਾਡੇ ਨਾਲ ਖੜ੍ਹੇ ਹੈ।
ਪੱਛਮੀ ਜਲੰਧਰ ਦੇ ਵੀ ਔਰ ਬਾਹਰੋਂ ਵੀ ਬਹੁਤ ਦੁਨੀਆ ਨੇ ਇਸ ਗੱਲ ਦਾ ਕੀਤਾ ਕਿ ਦੇਖਿਓ, ਕਿਤੇ ਬੈਠ ਨਾ ਜਾਇਓ, ਸ਼੍ਰੋਮਣੀ ਅਕਾਲੀ ਦਲ ਦਾ ਨਾਂ ਨਿਸ਼ਾਨ ਨਾ ਮਿਟਾ ਦਿਓ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਝੂਲਦੇ ਰਹਿਣੇ ਚਾਹੀਦੇ ਔਰ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਪੰਥ ਮਹਾਰਾਜ ਕੇ।
ਅੱਜ ਅਸੀਂ ਪੰਥ ਦੇ ਜੇ ਝੰਡੇ ਉਹ ਝੁਲਾਵਾਂਗੇ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ।
ਬੀਬੀ ਜੀ, ਇੱਕ ਸਵਾਲ ਕਰ ਲੈਂਦੇ। ਅੱਜ ਜਿਹੜੇ ਬੀਐਸਪੀ ਦੇ ਉਮੀਦਵਾਰ ਆ, ਉਹ ਕਹਿੰਦੇ ਜਦੋਂ ਮੈਂ ਨੋਮੀਨੇਸ਼ਨ ਭਰਨ ਜਾਣਾ ਸੀ, ਉਸ ਤੋਂ 1 ਘੰਟਾ ਪਹਿਲਾਂ ਜਿਹੜੀ ਕਿ ਬਾਦਲ ਸਾਹਿਬ ਦੀ ਗੱਲ ਜਿਹੜੀ ਹੈ ਗੜੀ ਸਾਹਿਬ ਨਾਲ ਹੋਈ ਸੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਤੁਹਾਨੂੰ ਸਮਰਥਨ ਦੇ ਰਹੇ ਹਾਂ ਤੇ ਉਹ ਗੱਲ ਸਾਫ਼ ਹੋ ਗਈ ਸੀ, ਲੇਕਿਨ ਉਸ ਤੋਂ ਬਾਵਜੂਦ ਲੋਕਲ ਲੀਡਰਸ਼ਿਪ ਜਿਹੜੀ ਕੀ ਹੈ ਨੋਮੀਨੇਸ਼ਨ ਫਾਈਲ ਕਰਕੇ ਆਈ ਹੈ।
ਕਿਉਂ? ਸਾਡੇ ਕੋਲ ਨੋਮੀਨੇਸ਼ਨ ਪੇਪਰ ਦੇ ਕਰਕੇ ਸਾਡੇ ਕੋਲ ਸਿੰਬਲ ਆ ਗਿਆ, ਸਾਡੇ ਕੋਲ ਟਿਕਟ ਆਈ, ਨਾਲੇ ਅਸੀਂ ਗੜੀ ਉਹਨਾਂ ਦੀ ਮੰਨਣੀ ਹੈ ਜੀ।
ਸਿੰਬਲ ਸਿੰਬਲ।
4 ਮਹੀਨੇ ਪਹਿਲਾਂ ਉਹ ਸਾਡੇ ਖਿਲਾਫ ਇੰਨੇ ਸ਼ਬਦ ਬੋਲਦੇ ਰਹੇ, ਬਾਦਲ ਸਾਹਿਬ ਦੇ ਖਿਲਾਫ ਬੋਲਦੇ ਰਹੇ, ਅਕਾਲੀ ਦਲ ਦੇ ਖਿਲਾਫ ਬੋਲਦੇ ਰਹੇ। ਉਹ ਕਹਿੰਦੇ ਸੀ ਸਾਨੂੰ ਧੋਖਾ ਦਿੱਤਾ। ਅੱਜ ਉਹ 1 ਘੰਟਾ ਪਹਿਲਾਂ ਕਹਿੰਦੇ, ਨੋਮੀਨੇਸ਼ਨ ਤੋਂ 1 ਘੰਟਾ ਪਹਿਲਾਂ, ਤੇ 1 ਘੰਟਾ ਪਹਿਲਾਂ ਤੁਹਾਨੂੰ ਦਿੱਤਾ ਤੇ ਇਹਦੇ ਨਾਲ ਪਾਰਟੀ ਦਾ ਅਲਾਇੰਸ ਹੋ ਜਾਂਦੇ ਆ। ਜਿਹੜਾ ਸਾਨੂੰ ਉਹਨਾਂ ਨੇ ਸਿੰਬਲ ਭੇਜਿਆ, ਸਾਨੂੰ ਟਿਕਟ ਭੇਜੀ ਹੈ, ਅਸੀਂ ਕਿਸੇ ਦੀ ਗੱਲ ਕਿਉਂ ਸੁਣੀਏ ਜੀ? ਅਸੀਂ ਕਿਉਂ ਸੁਣੀਏ? ਪ੍ਰਧਾਨ ਸਾਹਿਬ ਨੇ ਕਿਸ ਤਰ੍ਹਾਂ ਕਹਿ ਦਿੱਤਾ ਕਿ ਅਸੀਂ ਕੀਤਾ? ਜੇ ਉਹਨਾਂ ਕਿਹਾ ਸੀ, ਸਾਨੂੰ ਕਹਿੰਦੇ ਕਿ ਪੇਪਰ ਫਾਈਲ ਨਾ ਕਰੋ।
ਬੀਬੀ ਹਰਸਿਮਰਨਜੀਤ ਕੌਰ ਜੀ ਨੇ ਕਿਹਾ
ਸ਼੍ਰੋਮਣੀ ਅਕਾਲੀ ਦਲ।
ਕਲੀਅਰ ਕਰ ਦਿੰਦਾ,
ਹੈਗਾ, ਜਿਹੜੇ ਪੰਜਾਬ ਦੇ ਵਿੱਚ
ਇੱਕ ਮਿੰਟ,
ਮੈਂ ਕਲੀਅਰ ਕਰਦਾ ਸਾਰਾ।
ਲੋਕ ਸਭਾ ਦੇ ਇਲੈਕਸ਼ਨ ਹੋਏ ਨੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਜਿੱਤ ਗਏ ਤੇ ਜਿਨ੍ਹਾਂ ਨੇ ਬਗਾਵਤ ਕੀਤੀ ਉਹ ਹਾਰ ਗਏ ਨੇ।
ਕਲੀਅਰ ਕਰ ਭਾਜੀ,
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਤੇ ਬਹੁਤਾ ਸੀਰੀਅਸ ਨਾ ਲਿਆ ਕਰੋ, ਉਹਨਾਂ ਨੇ ਵੀ ਕੁਝ ਕਹਿਣਾ ਹੀ ਹੈ। ਉਹ ਜਿੱਤੇ ਹੈ, ਮੁਬਾਰਕ, ਬਸ।
ਫਲੋਰ ਸਾਹਿਬ, ਇਹਨਾਂ ਨੂੰ ਸੁਣ, ਫਲੋਰ
ਇੱਕ ਮਿੰਟ, ਤੁਸੀਂ ਕਲੀਅਰ ਕਰ।
ਬੀਬੀ ਜੀ, ਇੱਕ ਸਵਾਲ ਹੋਰ ਹੈ, ਇੱਕ ਸਵਾਲ ਲੈ ਲਓ ਤੁਸੀਂ।
ਸਾਹਿਬ ਦੀ ਗੱਲ।
ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਹਾਲਤ ਦੇ ਉੱਤੇ ਹੁਣ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਤੱਕੜੀ ਕਿਸੇ ਹੋਰ ਕੋਲ ਹੈ ਤੇ ਸੁਖਬੀਰ ਬਾਦਲ ਕਿਸੇ ਹੋਰ ਦੇ ਹੱਕ 'ਚ ਪ੍ਰਚਾਰ ਕਰਨਗੇ। ਉਹਨਾਂ ਕਿਹਾ ਕਿ ਇਹਨਾਂ ਲੋਕਾਂ ਨੂੰ ਭੇਡ ਬੱਕਰੀਆਂ ਸਮਝ ਕੇ ਰੱਖਿਆ ਹੋਇਆ, ਰੱਬ ਬੜਾ ਬਲਵਾਨ ਹੈ ਕਿ ਤੁਸੀਂ ਬਸਪਾ ਦੇ ਲਈ ਜਿਹੜਾ ਚੁਣਾਵ ਪ੍ਰਚਾਰ ਕਰੋਗੇ ਹੁਣ, ਇਹਨੂੰ ਕਿਵੇਂ ਦੇਖਦੇ?
ਨਹੀਂ, ਅਸੀਂ ਥੋੜ੍ਹਾ ਕਰਾਂਗੇ, ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਲਈ ਕਰਾਂਗੇ।
ਬਸ ਉਹ ਰਾਤ
ਅਸੀਂ ਤੇ ਤੱਕੜੀ ਜਿਹੜੀ ਸਾਡੀ ਜਿੰਦ ਜਾਨ ਸ਼੍ਰੋਮਣੀ ਅਕਾਲੀ ਦਲ ਹੈ, ਅਸੀਂ ਉਹਦੇ ਲਈ ਪ੍ਰਚਾਰ ਕਰਾਂਗੇ। ਬਾਦਲ ਸਾਹਿਬ ਨੇ ਜੇ ਗਲਤੀ ਕੀਤੀ ਹੈ, ਆਪੇ ਲੋਕਾਂ ਨੂੰ ਪਤਾ ਲੱਗ ਜਾਏਗਾ।
ਬਸ ਉਹ ਸਥਿਤੀ ਬਣਾ
ਮੈਂ ਤੇ ਦੇਖੋ ਜੀ, ਇਹਨਾਂ ਅਸੂਲਾਂ ਦੀ ਹੈ ਕਿ ਗਿਆਨੀ ਪੂਰਨ ਸਿੰਘ ਜੀ ਨੇ ਬਤੌਰ ਜਥੇਦਾਰ ਅਕਾਲ ਤਖਤ ਗਲਤੀ ਕੀਤੀ ਸੀ, ਮੈਂ ਤਾਂ ਉਦੋਂ ਵੀ ਨਹੀਂ ਸੀ ਮੰਨੀ। ਪ੍ਰਧਾਨ ਗਲਤੀ ਕਰੇਗਾ, ਅਸੀਂ ਨਹੀਂ ਮੰਨਣਾ। ਅਸੀਂ ਤੇ ਮੰਨਣਾ ਸ਼੍ਰੋਮਣੀ ਅਕਾਲੀ ਦਲ ਨੂੰ, ਅਸੀਂ ਮੰਨਣਾ ਸ਼੍ਰੋਮਣੀ ਅਕਾਲੀ ਦਲ ਸਿਧਾਂਤਾਂ ਨੂੰ, ਉਹਦੀ ਸੋਚ ਨੂੰ, ਉਹਦੀ ਵਿਚਾਰਧਾਰਾ ਨੂੰ।
ਪ੍ਰੈਸ ਕਾਨਫਰੰਸ
ਇਸੇ ਕਰਕੇ ਤੇ ਇਹਨਾਂ ਮਜ਼ਾਕ ਬਣਾ ਦਿੱਤਾ ਫੜ ਕੇ। ਤਾਂ ਹੀ ਤੇ ਲੋਕੀ ਸਾਰੇ ਜਿਹੜੇ ਕਹਿੰਦੇ ਆ ਕਿ ਪ੍ਰਧਾਨ ਸਾਹਿਬ ਇਹ ਜਿਹੜੇ ਕੁਰਸੀ ਛੱਡੇ, ਕਿਉਂ ਕਹਿੰਦੇ ਆ?
ਲੱਗੀਆਂ ਚੱਲਾਂ ਪ੍ਰੈਸ ਕਾਨਫਰੰਸ ਬੱਚੇ ਵੀ ਚੱਲਾਂ ਹੋਣਗੇ।
ਇਹਨਾਂ ਗੱਲਾਂ ਕਰਕੇ।
ਅੱਛਾ, ਇਹ ਚੀਜ਼ਾਂ ਵੀ ਕਲੀਅਰ ਹੋ ਰਹੀਆਂ। ਕਹਿੰਦੇ ਕਿ ਪਰ ਟਿਕਟ ਦੇਣ ਤੋਂ ਤਾਂ ਪਹਿਲਾਂ ਹੀ ਗੱਲ ਕੀਤੀ ਗਈ ਸੀ ਕਿ ਪਾਰਟੀ ਟਿਕਟ ਵਾਪਸ ਲੈਣ ਨੂੰ ਵੀ ਕਹਿ ਸਕਦੀ ਹੈ। ਉਹ ਕਹਿੰਦੇ ਕਲੈਰਿਟੀ ਪਹਿਲਾਂ ਹੀ ਸੀ।
ਨੋ ਨੋ, ਕੋਈ ਕਲੈਰਿਟੀ ਨਹੀਂ ਸੀ। ਉਹਨਾਂ ਨੇ ਕਿਹਾ ਸੀ ਤੁਸੀਂ ਸਾਰੇ ਸਲਾਹ ਕਰ ਲਓ, ਜੇ ਸਾਰੇ ਮੰਨਦੇ ਸੀ। ਇਕੱਲੇ ਇਕੱਲੇ ਨੂੰ ਪੁੱਛਿਆ, ਸਿਰਫ ਦੋ ਬੰਦਿਆਂ ਨੇ ਕਿਹਾ ਸੀ। ਈਵਨ ਕੇਪੀ ਸਾਹਿਬ ਨੇ ਕਿਹਾ ਨਹੀਂ, ਬਿਲਕੁਲ ਨਹੀਂ ਸੀ ਸਮਝੌਤਾ ਕਰਨਾ। ਡਾਕਟਰ ਸੁੱਖੀ ਨੇ ਕਿਹਾ ਨਹੀਂ ਸਮਝੌਤਾ ਕਰਨਾ। ਸਾਨੂੰ ਇਹ ਥੋੜ੍ਹੀ ਕਿਹਾ ਸੀ, ਉਹਨਾਂ ਕਿਹਾ ਸੀ ਜੇ ਉਹ ਕਹਿਣ ਤੇ ਆਪਾਂ ਫਿਰ ਅਸੀਂ ਕਿਹਾ ਜੀ ਇਹਦਾ ਮਤਲਬ ਆਪਾਂ ਭੱਜਣਾ ਹੀ ਚਾਹੁੰਦੇ ਹਾਂ, ਜੇ ਭੱਜਣਾ ਚਾਹੁੰਦੇ ਹੋ ਤੁਹਾਡੀ ਮਰਜ਼ੀ ਹੈ, ਅਸੀਂ ਕਿਉਂ ਭੱਜੀਏ ਜੀ? ਸਾਨੂੰ ਨਾ ਦਿੰਦੇ ਟਿਕਟ, ਨਾ ਭੇਜਦੇ ਆਪਣੇ ਸਿੰਬਲ ਵਾਸਤੇ ਪੇਪਰ।
ਬੀਬੀ ਜੀ, ਕੱਲ੍ਹ ਨਾ ਅਪੀਲ ਕੀਤੀ ਗਈ ਸੀ ਉਮੀਦਵਾਰ ਵੱਲੋਂ ਕਿ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਦੇ ਪਰਿਵਾਰ, ਕਿ ਉਹਨਾਂ ਵੱਲੋਂ ਕੋਈ ਰਿਸਪੌਂਸ ਆਇਆ ਵਾ, ਕਿ ਕੱਲ੍ਹ ਅਪੀਲ ਕੀਤੀ ਗਈ ਸੀ?
ਦੇਖੋ ਜੀ, ਅਸੀਂ ਤੇ ਸਾਰੀ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ, ਸਾਰੀ ਪੰਥਕ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ, ਸਾਰੀ ਸਿੱਖ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਔਰ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ। ਔਰ ਜੋ ਦਰਦ ਰੱਖਦਾ, ਇੱਕ ਗਰੀਬ ਪਰਿਵਾਰ ਦੇ ਨਾਲ ਦਰਦ ਰੱਖਦਾ, ਜੋ ਸ਼੍ਰੋਮਣੀ ਅਕਾਲੀ ਦਲ ਨਾਲ ਦਰਦ ਰੱਖਦਾ, ਜਿਹੜਾ ਸਮਝਦਾ ਕਿ ਇਹ ਪਾਰਟੀ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਇਹ ਸ਼ਹੀਦਾਂ ਦੀ ਪਾਰਟੀ ਹੈ, ਇਹਨੂੰ ਅਸੀਂ ਉੱਚਾ ਝੰਡਾ ਰੱਖੀਏ। ਅਸੀਂ ਹਰ ਇੱਕ ਨੂੰ ਅਪੀਲ ਕਰਦੇ ਹਾਂ, ਭਾਵੇਂ ਉਹ ਕੋਈ ਐਮਪੀ ਹੋਵੇ, ਭਾਵੇਂ ਕੋਈ ਐਮਐਲਏ ਹੋਵੇ, ਭਾਵੇਂ ਕੋਈ ਵਰਕਰ ਹੋਵੇ, ਭਾਵੇਂ ਕੋਈ ਸਧਾਰਨ ਜਿਹੜਾ ਵੋਟਰ ਹੋਵੇ, ਅਸੀਂ ਹਰ ਇੱਕ ਨੂੰ ਅਪੀਲ ਕਰਦੇ।
ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ, ਟਿਕਟ ਦੇ ਕੇ ਇਸ ਤਰ੍ਹਾਂ ਵਾਪਸ ਲਾਸਟ ਟਾਈਮ ਤੇ ਲੈ ਲਿੱਤੀ ਜਾਵੇ।
ਸਾਡੇ ਪ੍ਰਧਾਨ ਜੀ ਨਵੇਂ ਨਵੇਂ ਇਤਿਹਾਸ ਸਿਰਜਦੇ ਹੁੰਦੇ ਆ, ਕਿਉਂਕਿ ਉਹਦਾ ਕੰਮ ਹੈ, ਉਹਦਾ ਕੰਮ ਹੈ ਕਿ ਹਰ ਚੀਜ਼ ਵਿੱਚ ਇਤਿਹਾਸ ਬਣਾਉਣਾ।
ਔਰ
ਇਹ ਕੰਮ ਹੀ ਸੀ ਨਾ ਕਿ 2-2 ਹਜ਼ਾਰ ਵੋਟਾਂ ਪਈਆਂ ਅੱਗੇ। ਇਹਦਾ ਕੰਮ ਹੀ ਸੀ ਸਾਰੇ ਪੰਜਾਬ ਬਚਾਓ ਯਾਤਰਾ ਕੱਢੀ ਤੇ ਕਿਸੇ ਹਲਕੇ ਦੇ ਵਿੱਚੋਂ 2-4 ਹਜ਼ਾਰ ਤੋਂ ਵੋਟ ਨਹੀਂ ਵੱਧ ਨਿਕਲੀ।
ਜ਼ਮਾਨਤ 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 ਜ਼ਬਤ।
ਇਹ ਉਹਨਾਂ ਦੀ ਕਾਰਵਾਈ ਸੀ, ਉਹਨਾਂ ਦੀ ਕਰਾਮਾਤ ਹੀ ਹੈ ਨਾ ਕਿ ਸਾਰੇ ਹਲਕਿਆਂ 'ਚ ਜ਼ਮਾਨਤਾਂ ਜ਼ਬਤ ਹੋਈਆਂ।
ਬਿਲਕੁਲ।
ਉਹਨਾਂ ਨੂੰ ਆਪਣਾ ਇਤਿਹਾਸ ਬਣਾਉਣ ਦਿਓ, ਚਿੰਤਾ ਨਾ ਕਰੋ ਬਹੁਤੀ।
ਕੀ ਕਾਰਨ ਆਪਾਂ ਕੀ ਸਮਝਦੇ, ਬੀਜੇਪੀ ਜਿਹੜੀ ਹੈ ਤੁਹਾਡੀ ਛੋਟੇ ਭਰਾ ਵਜੋਂ ਤੁਹਾਡੇ ਨਾਲ ਸੀਗੀ, ਉਹਦੀ।